ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਡੀਸੀ ਦਫ਼ਤਰ ਬਠਿੰਡਾ ਵਿਖੇ ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੇ ਫਿਜ਼ੀਕਲ ਹੈਂਡੀਕੈਪ ਐਸੋਸੀਏਸ਼ਨ ਦੇ ਅੰਗਹੀਣ ਭੈਣ ਭਰਾਵਾਂ ਦੇ ਵੱਲੋਂ ਰੋਸ ਮਾਰਚ ਕੀਤਾ ਗਿਆ। ਦਰਅਸਲ ਬੀਤੇ ਦਿਨੀ ਇੰਡੀਅਨ ਕ੍ਰਿਕਟ ਟੀਮ ਦੇ ਸਾਬਕਾ ਖਿਡਾਰੀਆਂ ਹਰਭਜਨ ਸਿੰਘ, ਯੁਵਰਾਜ ਸਿੰਘ, ਸੁਰੇਸ਼ ਰੈਨਾ ਦੇ ਵੱਲੋਂ ਜਸ਼ਨ ਮਨਾਉਂਦਿਆਂ ਹੋਇਆਂ ਦਿਵਿਆਂਗਾਂ ਦੀ ਨਕਲ ਉਤਾਰੀ ਗਈ ਸੀ ਤੇ ਉਹਨਾਂ ਦਾ ਮਜ਼ਾਕ ਉਡਾਇਆ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਐਸੋਸੀਏਸ਼ਨਸ ਦੇ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਹਨਾਂ ਮੰਗ ਕੀਤੀ ਹੈ ਕਿ ਅਜਿਹੇ ਜਿਹੜੇ ਖਿਡਾਰੀ ਨੇ, ਇਹਨਾਂ ਨੂੰ ਕਿੰਨਾ ਦੇਸ਼ ਨੇ ਸਨਮਾਨ ਦਿੱਤਾ ਹੈ, ਪਰ ਇਹਨਾਂ ਖਿਡਾਰੀਆਂ ਦੇ ਵੱਲੋਂ ਦਿਵਿਆਂਗਾਂ ਦੀ ਸਥਿਤੀ ਤੇ ਜਿਸ ਤਰੀਕੇ ਨਾਲ ਉਹਨਾਂ ਦੀ ਨਕਲ ਉਤਾਰੀ ਗਈ ਹੈ ਤੇ ਮਜ਼ਾਕ ਬਣਾਇਆ ਗਿਆ ਤੇ ਉਹਨਾਂ ਦੀ ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਬੇਹੱਦ ਨਿੰਦਨਯੋਗ ਹੈ, ਇਹ ਇੱਕ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸੇ ਬਾਬਤ ਉਹਨਾਂ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਸ਼ਿਕਾਇਤ ਪੱਤਰ ਦਿੱਤਾ ਹੈ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹਾ ਕੋਈ ਨਾ ਕਰ ਸਕੇ ਤੇ ਇਸ ਤੇ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ।
ਲੱਖਾ ਸਿੰਘ ਸੰਗਰ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਸੂਬਾ ਪ੍ਰਧਾਨ ਜੀ। ਸਰ, ਜੋ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਇੱਕ ਟਰਾਫੀ ਜਿੱਤੀ ਹੈ ਸਾਬਕਾ ਕ੍ਰਿਕਟ ਖਿਡਾਰੀਆਂ ਨੇ, ਯੁਵਰਾਜ ਸਿੰਘ, ਸੁਰੇਸ਼ ਰੈਨਾ, ਹਰਭਜਨ ਸਿੰਘ ਭੱਜੀ, ਉਹਨਾਂ ਦਾ ਸਾਥੀ, ਚਾਰਾਂ ਜਣਾਂ ਨੇ ਜਿਹੜੀ ਉਹ ਟਰਾਫੀ ਜਿੱਤੇ ਆ ਉਹ ਪਾਕਿਸਤਾਨ ਦੇ ਆਪੋਜ਼ਿਟ। ਉਸ ਟਰਾਫੀ ਤੇ ਜਿੱਤ ਕੇ ਉਹਨਾਂ ਨੇ ਇੱਕ ਜਿਹੜਾ ਮਨੋਰੰਜਨ ਕੀਤਾ, ਜਿਹੜਾ ਉਹਨਾਂ ਨੇ ਇੱਕ ਸੈਲੀਬ੍ਰੇਟ ਕਰਦੇ ਹੋਏ ਉਹ ਆਪਣੇ ਜਿਹੜੇ ਡਰੈਸਿੰਗ ਰੂਮ ਦੇ ਵਿੱਚੋਂ ਬਾਹਰ ਆ ਰਹੇ ਆ ਔਰ ਉਹ ਵੀਡੀਓ ਨੂੰ ਉਹਨਾਂ ਨੇ ਦਰਸਾ ਕੇ, ਦਿਵਿਆਂਗਾਂ ਦੀ ਨਕਲ ਕਰਕੇ, ਜਿਵੇਂ ਦਿਵਿਆਂਗ ਵਿਚਾਰੇ ਲੰਗੜਾ ਕੇ ਚੱਲਦੇ ਆ ਜਾਂ ਉਹਨਾਂ ਦੀ ਚੱਲਣ ਦੀ ਸਥਿਤੀ ਹੈ, ਉਵੇਂ ਉਹਨਾਂ ਨੇ ਨੱਚਦੇ ਕੁੱਦਦੇ ਹੋਏ ਹੱਸ ਕੇ ਉਹਨਾਂ ਦੀ ਰੀਸ ਲਾ ਕੇ ਉਹ ਵੀਡੀਓ ਬਣਾਈ ਔਰ ਉਹ ਵੀਡੀਓ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ ਹਰਭਜਨ ਸਿੰਘ ਭੱਜੀ, ਜੋ ਸਾਬਕਾ ਕ੍ਰਿਕਟ ਖਿਡਾਰੀ ਹੈ, ਉਹਨੇ ਆਪਦੇ ਪੇਜ ਤੇ ਇੰਸਟਾਗ੍ਰਾਮ ਤੇ ਉਹਨੇ ਵਾਇਰਲ ਕੀਤੀ ਔਰ ਬੱਚੇ ਬੱਚੇ ਤੱਕ ਉਹ ਵੀਡੀਓ ਵਾਇਰਲ ਹੋ ਗਈ ਔਰ ਬੱਚੇ ਵੀ ਉਸ ਜਿਹੜੀ ਹੈਗੀ ਵੀਡੀਓ ਦਾ ਮਜ਼ਾਕ ਉਡਾ ਰਹੇ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਵੀਡੀਓ ਦੇਖ ਕੇ, ਭਾਵੇਂ ਇਹਨਾਂ ਨੇ ਇੰਸਟਾਗ੍ਰਾਮ ਤੋਂ ਡਰਦੇ ਉਹ ਜਿਹੜੀ ਹੈਗੀ ਆ ਉਹ ਵੀਡੀਓ ਹਟਾਤੀ ਹੈ, ਪਰ ਫਿਰ ਵੀ ਉਹ ਵੀਡੀਓ ਬੱਚੇ ਬੱਚੇ ਕੋਲੇ ਸੇਵ ਹੋ ਚੁੱਕੀ ਹੈ, ਹਰ ਨਾਗਰਿਕ ਕੋਲੇ ਸੇਵ ਹੋ ਚੁੱਕੀ ਹੈ। ਔਰ ਇਸ ਵੀਡੀਓ ਨੂੰ ਜਿਹੜਾ ਡਰ ਹੈ ਕਿ ਉਹ ਬੱਚੇ ਬੱਚਾ ਜਿਹੜਾ ਹੈਗਾ ਉਹ ਵੀਡੀਓ ਰੀਸ ਕਰਕੇ, ਕੋਈ ਸੈਲੀਬ੍ਰੇਟ ਬੰਦੇ ਹੈ, ਨਾਮੀ ਬੰਦੇ ਆ, ਇਹਨਾਂ ਨੂੰ ਲੋਕ ਫਾਲੋ ਕਰਦੇ ਆ, ਬੱਚੇ ਵੀ ਫਾਲੋ ਕਰਦੇ ਆ। ਇਹਨਾਂ ਦੀ ਰੀਸ ਨਾਲ ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਆਂਢ ਗੁਆਂਢੀ ਸਾਡੇ ਜਿਹੜੇ ਹੈਗੇ ਆ, ਉਹ ਵੀ ਇਹਨਾਂ ਦੀ ਰੀਸ ਨਾਲ ਜਿਹੜੇ ਸਾਡਾ ਉਹ ਲੰਗੜਾ ਕੇ ਉਵੇਂ ਜਿਵੇਂ ਅਸੀਂ ਚੱਲਦੇ ਆ ਲੰਗੜਾ ਕੇ ਉਵੇਂ ਚੱਲ ਕੇ ਸਾਡਾ ਮਜ਼ਾਕ ਉਡਾਇਆ ਕਰਨਗੇ। ਇਹ ਸਰ ਅੱਜ ਜਿਹੜਾ ਹੈਗਾ ਅਸੀਂ ਡੀਸੀ ਸਾਹਿਬ ਰੋਸ ਮਾਰਚ ਕੱਢ ਕੇ ਜਿਹੜਾ ਬਾਜ਼ਾਰ ਦੇ ਵਿੱਚ ਡੀਸੀ ਸਾਹਿਬ ਨੂੰ ਜਿਹੜਾ ਹੈਗਾ ਉਹ ਆਪਣਾ ਸ਼ਿਕਾਇਤ ਪੱਤਰ ਦਿੱਤਾ ਹੈ ਤਾਂ ਕਿ ਦੋ ਹਜ਼ਾਰ ਸੋਲਾਂ ਦੇ ਆਧਾਰ ਤੇ ਜਿਹੜਾ ਦਿਵਿਆਂਗਾਂ ਵਾਸਤੇ ਕਾਨੂੰਨ ਬਣਿਆ, ਉਸ ਦੇ ਆਧਾਰ ਤੇ ਇਹਨਾਂ ਤੇ ਕਾਰਵਾਈ ਹੋਵੇ, ਜੋ ਕਿ ਇਹਨਾਂ ਨੇ ਦਿਵਿਆਂਗਾਂ ਦਾ ਮਜ਼ਾਕ ਉਡਾਇਆ, ਜੋ ਕਿ ਉਸ ਕਾਨੂੰਨ ਦੇ ਆਧਾਰ ਤੇ ਕੋਈ ਵੀ ਪਰਸਨ, ਭਾਵੇਂ ਉਹ ਸੈਲੀਬ੍ਰਿਟੀ ਹੈ ਭਾਵੇਂ ਆਮ ਨਾਗਰਿਕ ਹੈ, ਦਿਵਿਆਂਗਾਂ ਦਾ ਮਜ਼ਾਕ ਉਹਨਾਂ ਦੀ ਨਕਲ ਕਰਕੇ ਨਹੀਂ ਉਡਾ ਸਕਦਾ। ਉਸ ਤੇ ਇੱਕ ਕਾਨੂੰਨ ਬਣਿਆ, ਉਸ ਤੇ ਜੁਰਮਾਨਾ ਵੀ ਹੈ ਔਰ ਉਸ ਤੇ ਬਣਦੀ ਕਾਰਵਾਈ ਵੀ ਉਹ ਕਾਨੂੰਨ ਕਰ ਸਕਦਾ। ਉਸ ਦੇ ਆਧਾਰ ਤੇ ਇਹਨਾਂ ਤੇ ਜਿਹੜੇ ਕ੍ਰਿਕਟ ਖਿਡਾਰੀ ਹੈ ਯੁਵਰਾਜ ਸਿੰਘ, ਸੁਰੇਸ਼ ਰੈਨਾ ਸਾਬਕਾ ਕ੍ਰਿਕਟ ਖਿਡਾਰੀ, ਹਰਭਜਨ ਸਿੰਘ ਭੱਜੀ ਉਹ ਸਾਂਸਦ ਵੀ ਹੈ ਔਰ ਇਹਨਾਂ ਦਾ ਸਾਥੀ, ਚਾਰਾਂ ਕ੍ਰਿਕਟ ਖਿਡਾਰੀਆਂ ਤੇ ਇਸ ਦੋਸ਼ ਦੇ ਵਿੱਚ ਜਿਹੜੀ ਕਾਨੂੰਨੀ ਕਾਰਵਾਈ ਹੋਵੇ, ਉਹਨਾਂ ਤੇ ਬਣਦਾ ਜੁਰਮਾਨਾ।
ਕਿਹਾ ਜਾ ਰਿਹਾ ਕਿ ਉਹਨਾਂ
ਮਾਫੀ ਸਰ, ਇਸ ਦਾ ਕੋਈ ਪ੍ਰੂਫ ਨਹੀਂ ਹੈ। ਅੱਜ ਕੱਲ ਹੁਣ ਤੁਸੀਂ ਇਹ ਦੇਖ ਲਓ, ਕੋਈ ਵੀ ਜੇ ਥੱਪੜ ਮਾਰ ਕੇ ਕੱਲ ਨੂੰ ਕਹਿ ਦੂਗਾ ਵੀ ਅਸੀਂ ਮਾਫੀ ਮੰਗ ਲਈ, ਅੱਗੇ ਵਧੋ, ਗੱਲ ਖਤਮ ਹੋ ਗਈ। ਇਹ ਸੈਲੀਬ੍ਰਿਟੀ ਬੰਦੇ ਆ, ਇਹਨਾਂ ਦੀ ਰੀਸ ਕਰਕੇ ਕੱਲ ਨੂੰ ਬੱਚਾ ਬੱਚਾ ਉਹਨਾਂ ਕੋਲ ਸੇਵ ਹੋ ਗਈ ਵੀਡੀਓ, ਉਹ ਕੱਲ ਨੂੰ ਉਹਨਾਂ ਦੀ ਰੀਸ ਨਕਲ ਲਾ ਕੇ ਇਸ ਵੀਡੀਓ ਤੇ ਜਿਹੜਾ ਹੈਗਾ ਉਹ ਨਕਲ ਲਾ ਕੇ ਦਿਵਿਆਂਗਾਂ ਦਾ ਮਜ਼ਾਕ ਉਡਾਇਆ ਕਰਨਗੇ, ਜੋ ਕਿ ਨਹੀਂ ਜਿਹੜਾ ਕਾਨੂੰਨ ਦੇ ਵਿੱਚ ਜਿਹੜਾ ਹੈਗਾ ਇਹਦੇ ਬਣਦੀ ਕਾਰਵਾਈ ਬਣਦੀ ਹੈ, ਦਿਵਿਆਂਗਾਂ ਦਾ ਮਜ਼ਾਕ ਨਹੀਂ ਉਡਾ ਸਕਦਾ। ਇਸ ਕਰਕੇ ਇਹਨਾਂ ਨੂੰ ਜਿਹੜੀ ਹੈਗੀ ਆ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਹੋਵੇ ਔਰ ਇਹਨਾਂ ਨੂੰ ਜੁਰਮਾਨਾ ਹੋਵੇ ਔਰ ਉਹ ਸੋਸ਼ਲ ਮੀਡੀਆ ਦੇ ਸਾਹਮਣੇ ਆ ਕੇ ਬੋਲ ਕੇ ਮਾਫੀ ਮੰਗਣ ਵੀ ਇਹਨਾਂ ਤੋਂ ਗਲਤੀ ਵਿੱਚ ਜਿਹੜਾ ਹੈਗਾ ਇਹ ਹੋਇਆ, ਇਹ ਦਿਵਿਆਂਗਾਂ ਦਾ ਜਿਹੜਾ ਹੈਗਾ ਅੱਗੇ ਤੋਂ ਦਿਵਿਆਂਗਾਂ ਦੇ ਨਾਲ ਇਸ ਤਰ੍ਹਾਂ ਨਹੀਂ ਕਰਨਗੇ ਔਰ ਕੋਈ ਵੀ ਪਰਸਨ ਇਸ ਤਰ੍ਹਾਂ ਨਹੀਂ ਕਰੂਗਾ, ਤਾਂ ਕਿ ਆਉਣ ਵਾਲੇ ਸਮੇਂ 'ਚ ਦਿਵਿਆਂਗਾਂ ਦਾ ਮਾਨ ਸਨਮਾਨ ਉਹ ਬਚ ਸਕੇ।
ਹਾਂਜੀ, ਮੈਂ ਕਬੱਡੀ ਕਮੈਂਟੇਟਰ ਕੀਤਾ ਬਰਾੜ ਬਾਰੇ ਵਾਲਾ। ਮੈਂ ਕਬੱਡੀ ਦੇ ਨਾਲ ਜੁੜਿਆ ਹੋਇਆ, ਕਬੱਡੀ ਦੀ ਕਮੈਂਟਰੀ ਤੇਰਾਂ ਚੌਦਾਂ ਸਾਲ ਤੋਂ ਕਰ ਰਿਹਾ। ਅੱਜ ਤੁਹਾਨੂੰ ਪਤਾ ਸਾਰੇ ਮੀਡੀਆ ਵਾਲੇ ਵੀਰਾਂ ਨੂੰ ਵੀ ਜੋ ਬਠਿੰਡੇ ਸਾਡਾ ਰੋਸ ਪ੍ਰਦਰਸ਼ਨ ਸੀ, ਜੋ ਕੁਝ ਦਿਨ ਪਹਿਲਾਂ ਕ੍ਰਿਕਟ ਖਿਡਾਰੀਆਂ ਦੇ ਵੱਲੋਂ, ਸਾਬਕਾ ਕ੍ਰਿਕਟ ਖਿਡਾਰੀ ਹਰਭਜਨ ਸਿੰਘ ਭੱਜੀ, ਯੁਵਰਾਜ ਸਿੰਘ ਵੱਲੋਂ, ਜਿਹੜੇ ਕ੍ਰਿਕਟ ਖਿਡਾਰੀ ਮੈਂ ਸਾਰੇ ਕਹਾਂ, ਉਹਨਾਂ ਨੇ ਸਾਡੀ ਜੋ ਰੀਸ ਲਾਈ ਹੈ, ਜੋ ਸਾਡੀ ਮੰਨ ਲਓ ਉਹਨਾਂ ਨੇ ਅੰਗਹੀਣਾਂ ਦੀ ਬੇਇੱਜ਼ਤੀ ਕੀਤੀ ਹੈ ਇੱਕ ਹਿਸਾਬ ਦੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਉਹ ਕਹਿੰਦੇ ਅਸੀਂ ਥੱਕੇ ਵੇ ਸੀ। ਜੇ ਥੱਕੇ ਵੀ ਸੀ ਤੁਸੀਂ ਆਰਾਮ ਕਰੋ, ਤੁਸੀਂ ਕੋਈ ਹੋਰ ਇੰਜੋਏ ਵਾਸਤੇ ਹੋਰ ਕੋਈ ਗੱਲ ਕਰ ਲਓ। ਇਹ ਜ਼ਰੂਰੀ ਹੈ ਵੀ ਅੰਗਹੀਣਾਂ ਦੀ ਰੀਸ ਹੀ ਲਾਉਣੀ ਹੈ? ਮੈਂ ਇਹ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ, ਜੇ ਇਦੋਂ ਮੁੜ ਕੇ ਜੇ ਇਹ ਕੋਈ ਗੱਲ ਸਾਡੇ ਵਿਚਕਾਰ ਆ ਗਈ ਤਾਂ ਅਸੀਂ ਵੱਡੀ ਤੋਂ ਵੱਡੀ ਕਾਰਵਾਈ ਕਰਾਂਗੇ। ਮੈਂ ਲੀਡਰਾਂ ਨੂੰ, ਚਾਹੇ ਲੀਡਰ ਆ, ਚਾਹੇ ਕੋਈ ਸੈਲੀਬ੍ਰਿਟੀ ਹੈ, ਚਾਹੇ ਕੋਈ ਬਾਲੀਵੁੱਡ ਸਟਾਰ ਹੈ, ਚਾਹੇ ਸਿੰਗਰ ਹੈ, ਅੰਗਹੀਣਾਂ ਦੇ ਨਾਲ ਤੁਸੀਂ ਪੰਗਾ ਨਾ ਲਓ। ਜੇ ਅੰਗਹੀਣ ਕਰਕੇ ਖਾ ਸਕਦਾ ਤਾਂ ਅੰਗਹੀਣ ਤੁਹਾਨੂੰ ਕਰਕੇ ਦਿਖਾ ਵੀ ਸਕਦਾ ਵੀ ਸਾਡੇ 'ਚ ਪਾਵਰ ਕਿੰਨੀ ਹੈ। ਪਰ ਅੱਜ ਅਸੀਂ ਮੰਗ ਪੱਤਰ ਦਿੱਤਾ ਡੀਸੀ ਸਾਹਿਬ ਨੂੰ, ਮੈਂ ਉਮੀਦ ਕਰਦਾ ਵੀ ਸਾਡੇ ਮੰਗ ਪੱਤਰ 'ਤੇ ਕਾਰਵਾਈ ਹੋਊਗੀ। ਸਾਡੇ ਪ੍ਰਧਾਨ ਸਾਹਿਬ ਲੱਖਾ ਸਿੰਘ ਜੀ ਸੰਘਰ ਦੀ ਅਗਵਾਈ ਦੇ ਵਿੱਚ ਅਸੀਂ ਆਏ ਹਾਂ, ਅਸੀਂ ਜ਼ਿਲ੍ਹੇ ਮੋਗੇ ਤੋਂ ਆਏ ਹਾਂ, ਨਾਲ ਅਸੀਂ ਅੰਗਹੀਣ ਭੈਣ ਭਰਾ ਲੈ ਕੇ ਆਏ ਹਾਂ ਤੇ ਮੈਂ ਵਿਸ਼ਵਾਸ ਦਿਵਾਉਣਾ ਵੀ ਲੱਖਾ ਸਿੰਘ ਸੰਘਰ ਦੀ ਜਿਹੜੀ ਡਿਊਟੀ ਲਾਉਣਗੇ ਅਸੀਂ ਉਸ ਨੂੰ ਤਨਦੇਹੀ ਨਾਲ ਨਿਭਾਵਾਂਗੇ। ਤੇ ਇੱਕ ਵਾਰ ਫੇਰ ਵਾਰਨਿੰਗ ਦਊਂਗਾ ਤੁਹਾਡੇ ਚੈਨਲ ਦੇ ਰਾਹੀਂ ਵੀ ਇਹ ਹਰਕਤਾਂ ਤੋਂ ਬਾਜ਼ ਆ ਜਾਓ।
ਕੀ ਕਹਿਣਾ ਚਾਹੁੰਦੇ, ਜਿਹੜੇ ਸੈਲੀਬ੍ਰਿਟੀ ਹੁੰਦੇ ਆ ਉਹਨੂੰ ਲੋਕ ਫੋਲੋ ਕਰਦੇ ਆ, ਜੇ ਤੁਸੀਂ ਸੰਘਰਸ਼ ਨਾ ਕੀਤਾ ਲੱਗਦਾ ਵੀ ਇਹਨਾਂ ਨੂੰ ਦੇਖ ਦੇਖ ਕੇ ਹੋਰ ਵੀ ਲੋਕ ਅੱਗੇ ਆ ਸਕਦੇ, ਇਸ ਤਰ੍ਹਾਂ ਵੀਡੀਓ ਪਾਉਣਗੇ?
ਹਾਂਜੀ, ਇਹ ਤਾਂ ਦੇਖੋ, ਕਿਉਂਕਿ ਜਿਹੜਾ ਸੈਲੀਬ੍ਰਿਟੀ ਹੁੰਦਾ ਜਾਂ ਜਿਹੜਾ ਸਟਾਰ ਹੁੰਦਾ ਉਹਨੂੰ ਲੋਕ ਫੋਲੋ ਕਰਦੇ ਆ। ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਵੀ ਆਪਾਂ ਜਦੋਂ ਕੋਈ ਵੀ ਵੱਡਾ ਸਿੰਗਰ ਹੈ, ਵੱਡਾ ਕੋਈ ਕਲਾਕਾਰ ਹੈ, ਵੱਡਾ ਕੋਈ ਐਕਟਰ ਹੈ, ਪਰ ਉਹਨੂੰ ਦੇਖ ਕੇ ਆਮ ਬੰਦੇ ਲਈ ਤਾਂ ਪਾਉਣੀ ਸੌਖੀ ਆ। ਜਿਹੜਾ ਆਮ ਬੰਦਾ ਹੈ ਉਹ ਤਾਂ ਫਿਰ ਸਾਡੀ ਸਾਂਗ ਲਾਊਗਾ, ਸਾਡੀ ਰੀਸ ਕਰੂਗਾ। ਪਰ ਇਸ ਲਈ ਮੈਂ ਬੇਨਤੀ ਕਰਦਾ ਵੀ ਤੁਸੀਂ ਸਾਰੇ ਹਰਕਤਾਂ ਤੋਂ ਬਾਜ਼ ਆ ਜਾਓ ਤੇ ਦਿਵਿਆਂਗ ਭੈਣਾਂ ਭਰਾਵਾਂ ਦੀਆਂ ਰੀਸਾਂ ਨਾ ਕਰੋ। ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜਿੰਨੇ ਮਸਲੇ ਆ ਅੰਗਹੀਣ ਭਰਾਵਾਂ ਦੇ, ਪਹਿਲ ਦੇ ਆਧਾਰ ਤੇ ਤੁਸੀਂ ਜ਼ਰੂਰ ਇਹਨੂੰ ਉਹ ਕਰੋ। ਤੇ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਇਹ ਕਾਰਵਾਈ ਤੁਸੀਂ ਜਲਦੀ ਤੋਂ ਜਲਦੀ ਕਰੋ, ਜੇ ਨਾ ਕੀਤੀ ਤਾਂ ਅਸੀਂ ਸੰਘਰਸ਼ ਵੱਡਾ ਕਰਾਂਗੇ।
ਉਹਨਾਂ ਵੱਲੋਂ ਸੁਣਨ ਵਿੱਚ ਆ ਰਿਹਾ ਵੀ ਮਾਫੀ ਮੰਗ ਲਈ।
ਦੇਖੋ ਜੀ, ਇਹ ਮਾਫੀ ਤਾਂ ਹੁਣ ਮੈਂ ਸੋਸ਼ਲ ਮੀਡੀਆ ਆਮ ਦੇਖਦਾ ਵੀ ਇਹਦਾ ਮਾਫੀ ਦਾ ਕਰੇਜ਼ ਤਾਂ ਆਮ ਹੀ ਹੋ ਗਿਆ। ਆਪਾਂ ਦੇਖਦੇ ਹਾਂ, ਤੁਸੀਂ ਵੀ ਮੀਡੀਆ ਵਾਲੇ ਵੀਰਾਂ, ਵੀ ਕਿਤੇ ਗੁਰੂ ਗੋਬਿੰਦ ਸਿੰਘ ਜੀ ਕਿਸੇ ਨੇ ਨਕਲ ਕਰ ਲਈ, ਕੋਈ ਮੰਨ ਲਓ ਹੋਰ ਆਪਾਂ ਕੋਈ ਨਕਲ ਕਿਸੇ ਚੀਜ਼ ਦੀ ਕਰ ਲਈ ਜਿਹੜਾ ਆਪਣਾ ਉਲਟਾ ਧਰਮ ਦੇ, ਉਹ ਉਦੋਂ ਮਾਫੀ ਮੰਗ ਜਾਂਦਾ। ਬਾਅਦ ਦੇ ਵਿੱਚ ਮੰਨ ਲਓ ਫਿਰ ਕਹਿੰਦੇ ਅਸੀਂ ਤਾਂ ਮਾਫੀ ਮੰਗ ਲਈ। ਹੁਣ ਜਿਵੇਂ ਉਹਨਾਂ ਨੇ ਵੀ ਇੰਸਟਾਗ੍ਰਾਮ ਤੋਂ ਅਕਾਊਂਟ ਤੋਂ ਆਪਣੀ ਉਹ ਪੋਸਟ ਹਟਾਤੀ ਹੈ, ਪਰ ਸਾਡੇ ਕੋਲੇ ਉਹ ਵੀਡੀਓ ਪ੍ਰੋਪਰ ਪਈ ਹੈ। ਪਰ ਇਹ ਮਾਫੀ ਦਾ ਸਵਾਲ ਤਾਂ ਪੈਦਾ ਨਹੀਂ ਹੁੰਦਾ, ਪਰ ਅਸੀਂ ਇਹ ਚੀਜ਼ ਨੂੰ ਨਹੀਂ ਮੰਨਦੇ, ਅਸੀਂ ਤਾਂ ਕਾਰਵਾਈ ਚਾਹੁੰਦੇ ਹਾਂ। ਜੇ ਕਾਰਵਾਈ ਹੋਊਗੀ ਤਾਂ ਹੋਰ ਦਸ ਪੰਦਰਾਂ ਬੰਦਿਆਂ ਨੂੰ ਅਕਲ ਆਊਗੀ ਤੇ ਉਹ ਅੰਗਹੀਣਾਂ ਦੀ ਰੀਸ ਨਾ ਕਰਨਗੇ।
ਜੇ ਸਰਕਾਰ ਨੇ ਕਾਰਵਾਈ ਕੋਈ ਨਾ ਨਾ ਕੀਤੀ, ਫਿਰ ਅਗਲਾ ਐਕਸ਼ਨ ਕੀ?
ਅਗਲਾ ਵੱਡਾ ਸੰਘਰਸ਼ ਕਰਾਂਗੇ ਜੀ। ਅਸੀਂ ਤਾਂ ਸੰਘਰਸ਼ ਹੀ ਕਰ ਸਕਦੇ ਹਾਂ। ਜਿਹੜੇ ਯੋਧੇ ਹੁੰਦੇ ਉਹ ਸੰਘਰਸ਼ ਹੀ ਕਰਦੇ ਹੁੰਦੇ ਆ, ਤੇ ਅਸੀਂ ਵੱਡਾ ਸੰਘਰਸ਼ ਜਿਵੇਂ ਲੱਖਾ ਸਿੰਘ ਸੰਘਰ ਸਾਡੇ ਪ੍ਰਧਾਨ ਸਾਹਿਬ ਡਿਊਟੀ ਲਾਉਣਗੇ, ਅਸੀਂ ਉਸ ਤਰ੍ਹਾਂ ਉਹਨਾਂ ਦੇ ਨਾਲ।